ਵਿਵਾਦ ਹੋ ਗਿਆ ਆ ਮੁੰਡਾ ਇਹ ਮੁੰਡਾ ਕੋਲ ਜਿਹੜਾ ਉੱਥੇ ਜਿਹਦੇ ਨਾਲ ਮੇਰਾ ਮੇਰੀ ਪ੍ਰੋਬਲਮ ਜਿਹਦੇ ਨਾਲ ਮੈਨੂੰ ਇਹਦੇ ਨਾਲ ਮੈਨੂੰ ਪ੍ਰੋਬਲਮ ਐਨੇ ਮਾਰਿਆ ਸੀ ਮੋਬਾਈਲ ਚਾਹੇ ਜੇ ਲੜਕਾ ਆ ਕੇ মিডিਆ ਦੇ ਸਾਹਮਣੇ ਜਿਵੇਂ ਮੇਰਾ ਜਲੂਸ ਨਿਕਲਿਆ ਉਸ ਤਰੀਕੇ ਨਾਲ ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੇ ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਝ ਕੀਤਾ ਸੀਗਾ ਤੇ ਮੈਂ ਉਹਨੂੰ ਮਾਫੀ ਕਰ ਦੂੰਗੀ ਇਹ ਕੋਈ ਇਹਦੇ ਧੌਣ 'ਚ ਕੀਲਾ ਚੰਗੀ ਤਰੀਕਾ ਗੱਡਿਆ ਹੋਇਆ ਜੇ ਨਹੀਂ ਨਿਕਲ ਰਿਹਾ ਇਹ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ ਕਿ ਉਹ ਬੰਦਾ ਕੈਮਰੇ ਦੇ ਮੂਹਰੇ ਆ ਕੇ ਨਕਾਬ ਢੱਕ ਕੇ ਨਾ ਆਵੇ ਜਿੱਦਾਂ ਮੈਂ ਸਾਹਮਣੇ ਆ ਰਹੀ ਆ ਨਾ ਉਹ ਮੁੰਡਾ ਸਾਹਮਣੇ ਆ ਕੇ ਇਹ ਬੋਲਦੇ ਕਿ ਚਲੋ ਜੀ ਹਾਂ ਮੈਂ ਹੀ ਸੀਗਾ ਉਹ ਜਿਹੜੀ ਆ ਗਲਤੀ ਕੀਤੀ ਬੇਸ਼ੱਕ ਮੇਰੇ ਤੋਂ ਸੌਰੀ ਉਹ ਨਾ ਮੰਗੇ ਲੇਕਿਨ ਇੱਕ ਵਾਰੀ ਆ ਜਾਵੇ ਉਹ ਮੰਨ ਲਵੇ ਜਿਹੜੇ ਮੁੰਡੇ ਨਾਲ ਮੈਨੂੰ ਸ਼ਿਕਾਇਤ ਹੈ ਉਹ ਮੁੰਡੇ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਹੈ ਉਸ ਮੁੰਡੇ ਦੀ ਮੇਰੇ ਕੋਲ ਫੋਟੋ ਹੈਗੀ ਆ ਮੈਨੂੰ ਉਹ ਵਾਲਾ ਮੁੰਡਾ ਪੇਸ਼ ਕਰਕੇ ਦਿੱਤਾ ਜਾਵੇ ਤੇ ਉਹ ਆ ਕੇ মিডিਆ ਦੇ ਸਾਹਮਣੇ ਜਿੱਦਾਂ ਮੇਰਾ ਜਲੂਸ ਨਿਕਲਿਆ ਵਾ ਜਿੱਦਾਂ ਮੇਰੀ ਬਦਨਾਮੀ ਐ ਏਡੀ ਮੇਰੀ ਬਦਨਾਮੀ ਹੋਈ ਐ ਇਸ ਚੀਜ਼ ਬਦਲੇ ਐ ਮੁੰਡੇ ਜੀ ਉੱਥੇ ਵਿਆਹ ਤੇ ਮੌਜੂਦ ਸੀਗੇ ਮਾੜਾ ਕਰੋ ਮਾੜਾ ਕਰੋ ਆਪਣੇ ਸਾਹਮਣੇ ਲਾਓ ਸਾਹਮਣੇ ਸਭ ਤੋਂ ਪਹਿਲਾਂ ਤੁਸੀਂ ਖਲਾਉਣਾ ਮੈਨੂੰ ਖਲਾਉਣਾ ਲਾਓ ਨੀਚੇ ਕੱਪੜੇ ਬੋੜੋ ਆਪਣੇ ਕੋਲ ਥੋੜਾ ਨੇੜੇ ਕਰ ਦਿਓ ਆਪਕੋ ਇਹ ਕੋਹਨਾ ਜਿਮੜਾ ਜਿਹੜੀ ਫੋਟੋ ਖੜੇ ਇਹ ਮੁੰਡਾ ਉਹਨਾਂ ਨੇ ਫੜਿਆ ਸੀਗਾ ਜਿਹਦਾ ਨਾਮ ਜਗਰੂਪ ਦੱਸਿਆ ਜਾ ਰਿਹਾ ਠੀਕ ਹੈ ਤੇ ਇਸ ਵਿਚਾਰੇ ਦੀ ਕੋਈ ਗਲਤੀ ਨਹੀਂ ਆ ਇਹਦੇ ਵਿੱਚ ਠੀਕ ਹੈ ਦੇਖੋ ਜੇ ਕਿ ਸੇ ਬਗਾਨੇ ਮਾਂ ਦੇ ਪੋਤੇ ਸਿੱਤਰ ਪੈ ਜਾਣ ਉਹਦਾ ਰਿਮਾਂਡ ਲਿਆ ਜਾਵੇ ਉਸ ਤੋਂ ਬਾਅਦ ਮੈਨੂੰ ਪਤਾ ਲੱਗੇ ਕਿ ਯਾਰ ਇਹ ਤਾਂ ਉਹ ਸੀ ਹੀ ਨਹੀਂ ਜਿੱਤੋਂ ਬਕਾਇਆ ਜਾ ਰਿਹਾ ਆ ਇਹ ਪੁਲਿਸ ਦਾ ਜਿਹੜਾ ਰੀਡਰ ਹੈ ਏਸੀਪੀ ਦਾ ਰੀਡਰ ਉਹ ਕੀ ਕਰ ਰਿਹਾ ਤੁਸੀਂ ਮੈਨੂੰ ਨਹੀਂ ਸੀ ਪਤਾ ਮੇਰੇ ਵਾਸਤੇ ਇਹ ਆਡੀਅנס ਸੀਗੀ ਉਸ ਦਿਨ ਠੀਕ ਹੈ ਨਾ ਉਹ ਪੁਲਿਸ ਦਾ ਲੀਡਰ ਸੀ ਸੈਕਸ਼ਨ ਨਹੀਂ ਹੈਗਾ ਜਿਹਨੇ ਮੈਨੂੰ ਨਹੀਂ ਪਤਾ ਉਹ ਲੀਡਰ ਸੀ ਚਾਹੇ ਉਹ ਪੁਲਿਸ ਵਾਲਾ ਸੀ ਚਾਹੇ ਉਹ ਨੌਕਰ ਸੀ ਚਾਹੇ ਉਹ ਕੰਮ ਵਾਲਾ ਸੀ ਮੈਨੂੰ ਨਹੀਂ ਪਤਾ ਉਸ ਵੇਲੇ ਮੈਂ ਆਰਟਿਸ ਸੀਗੀ ਤੇ ਉਹ ਉਸ ਵੇਲੇ ਆਡੀਅנס ਸੀਗਾ ਮੇਰਾ ਰਾਈਟ ਨਾ ਉਸ ਵੇਲੇ ਮੇਰਾ ਉਹ ਆ ਆਡੀਅנס ਸੀਗਾ ਤੇ ਉਸ ਟਾਈਮ ਮੈਂ ਇੱਕ ਪਰਫਾਰਮਰ ਸੀ ਜਿਹਨੂੰ ਆਪਾਂ ਡਾਂਸਰ ਕਹਿੰਦੇ ਨੇ ਉਹ ਸੀਗੀ ਤੇ ਲੇਕਿਨ ਜਿਹੜੇ ਮੁੰਡਾ ਪਹਿਲਾਂ ਵੀ ਆਪਣਾ ਉਠਿਆ ਕਿ ਦੇਖੋ ਜੀ ਰਿਸਪੈਕਟ ਕਰਕੇ ਮੈਂ ਇਹ ਚੀਜ਼ ਨੂੰ ਚੱਕਿਆ ਠੀਕ ਹੈ ਤੇ ਉਸ ਉਸ ਬੰਦੇ ਨੂੰ ਇਹ ਪੇਸ਼ ਕਿਉਂ ਨਹੀਂ ਕਰ ਰਹੇ ਉਹਦੇ ਨਾਲ ਮੇਰੀ ਧੀ ਸੀ ਡੀਜੇ ਦਾ ਨਾਮ ਬਾਨੀਪਾਲ ਨੇ ਇਹ ਪਛਾਣਨ ਤੋਂ ਇਨਕਾਰ ਕਿਉਂ ਕੀਤਾ ਜਰਾ ਹੁਣ ਮੈਂ ਉਹਨੂੰ ਖਿੱਚਾਂ ਵਿੱਚ ਇਸ ਮਾਮਲੇ ਦੇ ਵਿੱਚ ਕਿ ਤੂੰ ਮੁਕਰਦਾ ਕਿਉਂ ਪਿਆ ਹੋਇਆ ਹੈ ਤੂੰ ਮੇਰੇ ਖਿਲਾਫ ਉੱਟਾ ਜਿਹਨੇ दारू ਪੀਤੀ ਹੋਈ ਸੀ ਜੀ ਉਹ ਤੁਹਾਡੇ ਬਿਆਨ ਰਦ ਉਹ ਕਹਿੰਦਾ ਉਹ ਵੀਡੀਓ ਪਾਈ ਆ ਉਹ ਵੀਡੀਓ ਆ ਕੀ ਗੱਲਾਂ ਹੋਈਆਂ ਮੈਂ ਜਿਹੜੀ ਵੀਡੀਓ ਬੱਚੀਆਂ ਨਾਲ ਨੱਚਦੀ ਪਈਆਂ ਉਹ ਵੀਡੀਓ ਉਸੇ ਦਿਨ ਦੀ ਆ ਤੇ ਜਿਹੜੀ ਇਹਨਾਂ ਨੇ ਮੇਰੀ ਵਾਇਰਲ ਹੋਈ ਉਹ ਵੀ ਉਸੇ ਦਿਨ ਦੀ ਹੈ ਨਾ ਤੇ ਦੂਜਾ ਇੱਕ ਬੰਦਾ ਉਹਨਾਂ ਦੇ ਨਾਲ ਹੀ ਜਿਹੜਾ ਆ ਉਹ ਕਹਿ ਰਿਹਾ ਵਾ ਕਿ ਬਈ ਉਹ ਵੀਡੀਓ ਚਲ ਇਹ ਸਫਾਈਆਂ ਤਾਂ ਦਫਾ ਕਰੋ ਮੁੱਦੇ ਤੇ ਗੱਲ ਤੇ ਆਉਨੇ ਆ ਤੇ ਜਿਹਦੇ ਨਾਲ ਮੇਰਾ ਵਿਵਾਦ ਹੋ ਆ ਮੁੰਡਾ ਹੈ ਹਾਂ ਬਸ ਇਹ ਮੁੰਡਾ ਕੌਣ ਤੁਸੀਂ ਜਿਹੜਾ ਉੱਥੇ ਜਿਹਦੇ ਨਾਲ ਮੇਰਾ ਮੇਰੀ ਪ੍ਰੋਬਲਮ ਜਿਹਦੇ ਨਾਲ ਮੈਨੂੰ ਇਹ ਇਹਦੇ ਨਾਲ ਮੈਨੂੰ ਪ੍ਰੋਬਲਮ ਇਹਨੇ ਮਾਰਿਆ ਸੀ ਗਲਾਸ ਇਹਨੇ ਮਾਰਿਆ ਸੀ ਮੋਬਾਈਲ ਵੀ ਦਾ ਕਰੇ ਜਿੱਕਰ ਉੱਥੇ ਦਾ ਕਸ਼ਟ ਹੈ ਦਾ ਕਸ਼ਟ ਹੈ ਇੱਕ ਦਿਨ ਅਸਤੂ ਰਿਹਾ ਦਾ ਰਾਤ ਇਹਨੇ ਮਾਰਿਆ ਜੀ ਮੇਰੇ ਇਹਨੇ ਗਲਾਸ ਮਾਰਿਆ ਸੀ ਇਹ ਫੜੇਗਾ ਇਹ ਫੜੇਗਾ ਕਿ ਆ ਵੀ ਫੜੇਗਾ ਜੀ ਫੜੇਗਾ ਕਿ ਨਹੀਂ ਫੜੇਗਾ ਇਹ ਮੈਨੂੰ ਨਹੀਂ ਪਤਾ ਨਾ ਤੇ ਮੈਨੂੰ ਪੁਲਿਸ ਆਣ ਕੇ ਪਛਾਣ ਕਰਾਣ ਇਹ ਸਿੱਧੀ ਉਹ ਜੇ ਲੜਕਾ ਮਾਫੀ ਮੰਗਦਾ ਤੁਸੀਂ ਮਾਫ ਕਰਨ ਨੂੰ ਤਿਆਰ ਹੋ ਜੀ ਬਿਲਕੁਲ ਜੇ ਲੜਕਾ ਆ ਕੇ মিডিਆ ਦੇ ਸਾਹਮਣੇ ਜਿਵੇਂ ਮੇਰਾ ਜਲੂਸ ਨਿਕਲਿਆ ਉਸ ਤਰੀਕੇ ਨਾਲ ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੈ ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਝ ਕੀਤਾ ਸੀਗਾ ਤੇ ਮੈਂ ਉਹਨੂੰ ਮਾਫ ਵੀ ਕਰ ਦੂੰਗੀ ਇਹ ਕੋਈ ਰਿਸ਼ਵਤ ਵਾਲਾ ਜਾਂ ਕੁਝ ਵੀ ਮਾਮਲਾ ਲੇਕਿਨ ਜੇ ਇਹ ਸਿੱਧੇ ਇਹਦੇ ਧੌਂ ਚ ਤੀਲਾ ਚੰਗੀ ਤਰੀਕਾ ਗਿੱਟ ਗੱਡਿਆ ਹੋਇਆ ਜਾਂ ਨਹੀਂ ਨਿੱਕਲ ਰਿਹਾ ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ ਸਭ ਤੋਂ ਪਹਿਲਾਂ ਨਾ ਮੈਂ মিডিਆ ਦਾ ਹੀ ਥੈਂਕ ਯੂ ਕਰੂੰਗੀ ਕਿਉਂਕਿ ਇਹ ਰੱਬ ਬਣ ਕੇ ਮੇਰੇ ਘਰੇ ਆਏ ਨਹੀਂ ਠੀਕ ਹੈ ਨਾ ਜੇ ਮੈਂ ਦਰਖਾਸਤ ਲਗਾ ਦਿੱਤੀ ਕੀ ਪਤਾ ਕਦੋਂ ਤੱਕ ਮਾਮਲਾ ਕਿੱਥੇ ਪਹੁੰਚਦਾ ਕਦੋਂ ਤੱਕ ਮੈਨੂੰ ਇਨਸਾਫ ਮਿਲਦਾ ਮੈਨੂੰ ਅਸਲੀ ਇਨਸਾਫ ਜਿਹੜਾ ਆ ਮੀਡੀਆ ਨੇ ਹੀ ਦਿਲਵਾਇਆ ਹੈਗਾ ਠੀਕ ਆ ਜੋ ਸੱਚੀ ਜਿਹੜੀ ਗੱਲ ਹੈ ਕਿ ਕਹਿੰਨਾ ਮੈਂ ਉੱਥੇ ਦਰਖਾਸਤ ਲਗਾ ਕੇ ਆ ਗਈ ਸੀ ਅੱਛਾ ਪਹਿਲੀ ਗੱਲ ਜਿਹੜੀ ਲਾਡੀ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਤਾਂ ਦੱਸਿਆ ਨਹੀਂ ਕਦੋਂ ਥਾਣੇ ਚਲ ਗਈ ਕਦੋਂ ਨਹੀਂ ਉਹਨੂੰ ਮੈਂ ਫੋਨ ਕਰਕੇ ਪੁੱਛਿਆ ਮੈਂ ਕਿ ਭਾਜੀ ਕੀ ਕਹਿੰਦੇ ਆ ਕੀ ਨਾਮ ਸੀਗਾ ਠੀਕ ਨਹੀਂ ਡਿਚ ਦਾ ਨਾਮ ਕੀ ਸੀਗਾ ਲਾਡਿਕਲ ਜੀ ਦਾ ਸ਼ੋਅ ਸੀ ਤੇ ਨਾਮ ਨਹੀਂ ਪਾਲ ਬੈਣੀਪਾਲ ਦਾ ਸ਼ੋਅ ਸੀਗਾ ਤੇ ਬੈਣੀਪਾਲ ਉਹ ਬੰਦੇ ਪਛਾਨਣ ਚ ਮਨਾ ਕਿਉਂ ਕਰ ਰਿਹਾ ਮੇਰਾ ਸਿਰਫ ਉਹਨਾਂ ਨਾਲ ਲੜਾਈ ਨਹੀਂ ਸੀ ਮੈਂ ਸਿਰਫ ਇਹ ਪੁੱਛਿਆ ਸੀ ਕਿ ਉਹ ਬੈਣੀਪਾਲ ਬੰਦੇ ਪਛਾਨਣ ਚ ਮਨਾ ਕਿਉਂ ਕਰ ਰਿਹਾ ਹੈ ਬਸ ਇਹੀ ਕਿਹਾ ਸੀ ਉਹ ਇਹ ਮੈਨੂੰ ਮੇਰੇ ਘਰੇ ਆ ਕੇ ਮੈਨੂੰ ਬੋਲ ਦੇ ਕਿ ਬਤ ਆ ਆ ਗੱਲ ਸੀ ਇਸ ਕਰਕੇ ਮੇਰੀ ਮਜਬੂਰੀ ਸੀ ਇਸ ਕਰਕੇ ਮੈਂ ਮਨਾ ਕਰ ਰਿਹਾ ਵਾ ਉਹ ਨਹੀਂ ਇਹ ਬੋਲਣ ਦੀ ਬਜਾਏ ਮੇਰੇ ਉਲਟ ਹੋ ਗਏ ਜੇ ਸਿੱਧੀ ਗੱਲ ਹੁਣ ਬਾਅਦ ਵਿੱਚ ਤੁਸੀਂ ਘਰੇ ਆ ਕੇ ਸਮਝੋਤੇ ਕਰਦੇ ਫਿਰਦੇ ਹੋ ਜਾਂ ਕੋਸ਼ ਕਰਦੇ ਫਿਰਦੇ ਹੋ ਸਿੱਧੀ ਮੈਂ ਉਹਨਾਂ ਦੇ ਖਿਲਾਫ ਹਾਂ ਤੇ ਮੈਂ ਖਿਲਾਫ ਹਾਂ ਜਿਹੜੇ ਬੰਦ ਉਹਨਾਂ ਨੇ ਮੇਰਾ ਬਾਇਓਕਾਟ ਕੀ ਕਰਨਾ ਆ ਮੈਂ ਉਹਨਾਂ ਦਾ ਬਾਇਓਕਾਟ ਕਰਤਾ ਆਰਗੇਨਾਈਜ਼ਰ ਮੈਂ ਮੰਨਦੀ ਨਹੀਂ ਉਹਨਾਂ ਨੂੰ ਜਿਹੜੇ ਮੇਰੇ ਨਾਲ ਖੜੇ ਨੇ ਉਹੀ ਆਰਗੇਨਾਈਜ਼ਰ ਨੇ ਠੀਕ ਹੈ ਉਹੀ ਪ੍ਰਧਾਨ ਨੇ ਉਹੀ ਸਭ ਕੁਝ ਨੇ ਠੀਕ ਹੈ ਜਿਹੜੇ ਮੇਰੇ ਨਾਲ ਖੜੇ ਨੇ ਤੇ ਜਿਹੜੇ ਬੰਦੇ ਆ ਮੇਰੇ ਖਿਲਾਫ ਨੇ ਤੇ ਉਹਨਾਂ ਨੇ ਮੇਰਾ ਉਹ ਦਿਨ ਕਿਹਾ ਨਾ ਲਾਡੀ ਗੇਲ ਨੂੰ ਮੈਂ ਅੱਜ ਜਵਾਬ ਦੇਣੀ ਆ ਉਹਨੇ ਇਹ ਗੱਲ ਕਹੀ ਆ ਕਿ ਮੈਂ ਅਸੀਂ ਸਿਮਰਨ ਦਾ ਬਾਇ ਉਹ ਬਾਇਓ ਕਾਟ ਕਰਨ ਵਾਲੇ ਹੁੰਦੇ ਕੌਣ ਆ ਇਸ ਲਾਈਨ 'ਚੋਂ ਮੈਨੂੰ ਕੱਢਣ ਵਾਲੇ ਹੁੰਦੇ ਕੌਣ ਆ ਕੀਕਾ ਨਾ ਪਰਸਨਲ ਲਾਈਫ ਤੋਂ ਤੁਹਾਡੇ ਉੱਤਰ ਆਏ ਨੇ ਕੁਝ ਵਿਆਖਿਆ ਦਿੱਤਾ ਹੈ ਤੁਸੀਂ ਚਾਹ ਪਈਆਂ ਨੇ ਉਹ ਲੈ ਕੇ ਆਉਂਦੇ ਆ ਉਹ ਤਾਂ ਬੇਸ਼ੱਕ ਮੇਰੀ ਪਰਸਨਲ ਜੇ ਮੈਂ ਕਿਸੇ ਉਹਨਾਂ ਦੀਆਂ ਪਰਸਨਲ ਚ ਜਾਵਾਂ ਤੇ ਸਾਰੇ ਦੱਸ ਸਕਦੇ ਨੇ ਕਿ ਕੀ ਹੈ ਕੀ ਨਹੀਂ ਅਲੀਸ਼ਾ ਨੂੰ ਹੁਣ ਮੈਨੂੰ ਰਾਤ ਨੂੰ ਵੀਡੀਓ ਕਾਲ ਕਰਕੇ ਸੌਰੀ ਉਹ ਬੋਲ ਰਹੀ ਜਾਂ ਕੁਝ ਵੀ ਬੋਲੀ ਰੋ ਰਹੀ ਹੈ ਮੇਰੇ ਅੱਗੇ ਇਹ ਚੀਜ਼ਾਂ ਮੀਡੀਆ ਦੇ ਆ ਕੇ ਕਰੇ ਨਾ ਉਹ ਪਹਿਲਾਂ ਤਾਂ ਮੈਨੂੰ ਬਦਨਾਮ ਕਰਤਾ ਹੁਣ ਤੁਸੀਂ ਕਹ ਰਹੇ ਮੈਨੂੰ ਮਹਿਸੂਸ ਹੋ ਰਿਹਾ ਵਾ ਇਹ ਚੀਜ਼ ਹੋਣਾ ਸੀ ਪ੍ਰਧਾਨ ਜੀ ਕੱਲ ਮੇਰੇ ਪ੍ਰਧਾਨ ਜੀ ਮਾਫੀ ਮੰਗਣ ਲਈ ਕੋਈ ਨਹੀਂ ਆਇਆ ਜੀ ਆਪ ਦੀ ਆਕੜ ਚ ਹੀ ਆਏ ਸੀ ਉਦੋਂ ਵੀ ਅੱਛਾ ਨਹੀਂ ਆ ਸਕਦਾ ਰਾਤ ਹਾਂ ਰਾਤ ਵੀ ਪਹਿਲੀ ਵਾਰ ਤਾਂ ਆਇਆ ਹੀ ਨਹੀਂ ਕੋਈ ਜਦੋਂ ਆ ਮਾਮਲਾ ਸਾਰਾ ਜੀ ਅੱਗ ਵਾਂਗੂ ਫੈਲਿਆ ਤੁਹਾਡੀ ਵਜ੍ਹਾ ਨਾਲ ਉਸ ਤੋਂ ਬਾਅਦ ਹੀ ਇਹ ਜਿਹੜੇ ਕਮਿਸ਼ਨਰ ਤੱਕ ਮੇਰੀ ਜਿਹੜੀ ਮੇਰੀ ਜਿਹੜੀ ਕੀ ਕਹਿੰਦੇ ਆਵਾਜ਼ ਸੀ ਉਹ ਪਹੁੰਚੀ ਹੈ ਉਹ ਤੁਹਾਡੀ ਮਿਹਰਬਾਨੀ ਨਾਲ ਪਹੁੰਚੀ ਹੈ ਜੀ ਸਾਰਿਆਂ ਦੀ ਮਿਹਰਬਾਨੀ ਨਾਲ ਮੀਡੀਆ ਦੀ ਮਿਹਰਬਾਨੀ ਨਾਲ ਠੀਕ ਹੈ ਜੀ ਦੂਸਰੀ ਗੱਲ ਉਹ ਪ੍ਰਧਾਨ ਹੁਣ ਕਹਿੰਦੀ ਹੈ ਕਿ ਮੈਂ ਪ੍ਰਧਾਨਗੀ ਛੱਡ ਜਾਂਗੀ ਛੱਡ ਦਾਂਗੀ ਇਹ ਕਰਦਾਂਗੀ ਦੇਖੋ ਜੀ ਪਹਿਲੀ ਗੱਲ ਇਹ ਹੈ ਕਿ ਪ੍ਰਧਾਨ ਤਾਂ ਉਹਨੂੰ ਬਣਾਇਆ ਨਹੀਂ ਜੇ ਤੂੰ ਉਹਨੂੰ ਪ੍ਰਧਾਨ ਬਣਾਇਆ ਸੀ ਤੈਨੂੰ ਕੁੜੀਆਂ ਕੁੜੀਆਂ ਦੀ ਪ੍ਰਧਾਨ ਬਣਾਇਆ ਸੀ ਤੈਨੂੰ ਆਰਗੇਨਾਈਜ਼ਰਾਂ ਦੀ ਪ੍ਰਧਾਨ ਬਣਾਇਆ ਸੀ ਕਿ ਤੂੰ ਉਹਨਾਂ ਦੇ ਵਿੱਚ ਜਾ ਕੇ ਖੜ ਜਾ ਤੂੰ ਕੁੜੀਆਂ ਦੇ ਹੱਕ 'ਚ ਫੈਸਲਾ ਲੈਂਦੀ। ਠੀਕ ਹੈ ਨਾ? ਹੁਣ ਉਹ ਜਿਹੜੀ ਉਹਨੇ ਉਹਨਾਂ ਕੇ ਧਾਂਜੇ 'ਚ ਹਾਂਜੀ ਦਾਰੂ ਪੀਤੀ ਹੋਈ ਸੀ। ਬੰਦਾ ਨੂੰ ਪੁੱਛਿਆ ਤੂੰ ਉੱਥੇ ਮੌਜੂਦ ਸੀ? ਉਹ ਤੇ ਐ ਸੀ ਮੈਂ ਤੇ ਕਹਿੰਨੀ ਆ ਮੇਰਾ ਸਿਰ ਖਾਨ ਨਾਲ ਹੋਣਾ। ਉਹਨਾਂ ਨੂੰ ਇੱਕ ਵਾਰੀ ਜੱਜ ਨਾਲ ਮੇਰੇ ਸਾਹਮਣੇ ਬਿਠਾ ਕੇ ਇੱਕ ਵਾਰੀ ਪੁੱਛਿਆ ਜਾਵੇ ਮੈਂ ਚਾਹਨੀ ਹਾਂ ਲੀਸ਼ਾ ਨੂੰ ਤੇ ਜਿਹੜੇ ਇਹ ਮੇਰੇ ਖਿਲਾਫ ਆ ਮੇਰੇ ਸਾਹਮਣੇ ਬਿਠਾ ਕੇ ਇਹਨਾਂ ਨੂੰ ਫਿਰ ਉਦੋਂ ਮੇਰੀ ਸਭ ਤੋਂ ਵੱਡੀ ਗਲਤੀ ਹੋ ਗਈ ਕਿ ਜਿਹੜਾ ਮੈਂ ਸਮਰਾਨਾ ਪੁਲਿਸ ਸਟੇਸ਼ਨ ਪਹੁੰਚੀ ਨਹੀਂ ਕਿਉਂਕਿ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ ਹੈ ਜਿਹੜੇ ਬੰਦੇ ਕਿਉਂਕਿ ਜਿਨ੍ਹਾਂ ਨੂੰ ਮੈਂ ਪਹਿਲਾਂ 20 ਵਾਰੀ ਪਰਖਿਆ ਹੋਵੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ ਮੀਡੀਆ ਨੂੰ ਮੈਂ ਖੁਦ ਕਿਹਾ ਸੀ ਮੈਂ ਇੱਥੇ ਆ ਰਹੀ ਹਾਂ ਉਸ ਤੋਂ ਬਾਅਦ ਮੈਂ ਕਿਉਂ ਨਹੀਂ ਗਈ ਇਹ ਆਰਗੇਨਾਈਜ਼ਰ ਮੇਰੇ ਘਰ ਆਉਣ ਦੀ ਬਜਾਏ ਪੁਲਿਸ থানੇ 'ਚ ਕੀ ਕਰਦੇ ਫਿਰਦੇ ਸੀਗੇ ਮੇਰੇ ਘਰੇ ਆਉਂਦੇ ਠੀਕ ਹੈ ਨਾ ਮੇਰੇ ਘਰੇ ਆਉਣਾ ਚਾਹੀਦਾ ਸੀ ਸਰਜੀ ਇਹਨਾਂ ਨੂੰ ਇਹ ਉੱਥੇ ਕੀ ਲੈਣ ਗਏ ਜੇ ਇੰਨੇ ਹੀ ਇਹਨਾਂ ਦਾ ਉਹ ਸੀਗਾ ਤਾਂ ਜਿਹੜੇ ਮੇਰੇ ਨਾਲ ਖੜੇ ਨੇ ਮੈਂ ਤਾਂ ਉਹਨਾਂ ਨੂੰ ਸਭ ਕੁਝ ਮੰਨਦੀ ਪ੍ਰਧਾਨ ਵੀ ਉਹਨਾਂ ਨੂੰ ਮੰਨਦੀ ਆ ਆਰਗੇਨਾਈਜ਼ਰ ਵੀ ਉਹਨਾਂ ਨੂੰ ਮੰਨਦੀ ਸਭ ਕੁਝ ਉਹਨਾਂ ਨੂੰ ਮੰਨਦੀ ਜਿਹੜੇ ਮੇਰੀ سپورਟ 'ਚ ਖੜੇ ਨੇ ਦੇ ਖਿਲਾਫ ਪਰਚਾ ਆਇਆ ਕਿ ਕਿਸੇ ਉਹਨਾਂ ਨੂੰ ਮਾਫਰ ਨੂੰ ਤਿਆਰ ਹੋ ਜਿਹੜੇ ਦੇਖੋ ਜੀ ਇਹ ਇੱਕ ਮੈਂ ਬ੍ਰੌਡਕਾਸਟ ਦੇ ਵਿੱਚ ਵੀ ਇਹ ਗੱਲ ਕਹੀ ਆ ਕਿ ਉਹ ਬੰਦਿਆਂ ਵਾਂਗੂ ਆਪਣੀ ਈਗੋ ਛੱਡ ਕੇ ਆ ਕੇ ਮੈਨੂੰ ਕਹਿ ਦੇਵੇ ਜੀ ਮੇਰੇ ਤੋਂ ਗਲਤੀ ਹੋ ਗਈ ਇਹ ਚੀਜ਼ ਵਾਸਤੇ ਸਾਰੀ ਦੁਨੀਆ ਵਾਸਤੇ ਇੱਕ ਸਬਕ ਹੋ ਜਾਊਗਾ ਕਿ ਚਲ ਵੀ ਮੁੰਡੇ ਵੀ ਮਾੜੇ ਨਹੀਂ ਹੁੰਦੇ ਤਾਂ ਕੁੜੀਆਂ ਵੀ ਮਾੜੀਆਂ ਨਹੀਂ ਹੁੰਦੀਆਂ ਠੀਕ ਹੈ ਪਰ ਇਹ ਜੇ ਤੁਸੀਂ ਕਹੋ ਕਿ ਇਹ ਚੀਜ਼ਾਂ ਮੈਂ ਰਿਸ਼ਵਤ ਲੈ ਕੇ ਬੋਲ ਰਹੀਆਂ ਜਾਂ ਕੁਰਸ਼ ਬੋਲ ਰਹੀਆਂ ਅੱਛਾ ਉਹਨਾਂ ਨੇ ਮੁੰਡਾ ਤਾਂ ਫੜ ਲਿਆ ਠੀਕ ਹੈ ਉਹਦਾ ਨਕਾਬ ਬਣਾ ਕੇ ਆਪਸੀ ਪੁਲਿਸ ਵਾਲੇ ਵੀਡੀਓ ਬਣਾ ਰਹੇ ਨੇ ਕੈਮਰੇ ਰੱਖ ਕੇ ਫੇਕ ਵੀਡੀਓ ਕਹਿ ਰਹੇ ਨੇ ਜਿਉਂ ਕਹਿੰਦੇ ਕਿ ਫੇਕ ਵੀਡੀਓ ਹੈ ਵੀਡੀਓ ਉਹਨਾਂ ਦੀ ਵੀ ਹੈਗੀ ਇਹੋ ਵੀਡੀਓ ਉਹਨਾਂ ਦੀ ਵੀ ਹੈ ਕਿਉਂ ਫੇਕ ਕਰ ਰਹੇ ਠੀਕ ਹੈ ਬੀ ਉਹ ਕਿਹਨੇ ਬਣਾ ਦਿੱਤੀ ਫਿਰ ਬਸ ਇਸ ਕਿਸੇ ਸੋਸ਼ਲ ਮੀਡੀਆ ਦੇ ਫੇਕ ਵੀਡੀਓ ਪਾ ਪਰ ਅਸਲ ਸਵਾਲ ਉੱਤੇ ਆਉਂਦਾ ਕਿ ਜਿਹਨਾਂ ਨੇ ਜਿਹਨਾਂ ਦੇ ਖਿਲਾਫ ਤੁਸੀਂ ਪਰਚਾ ਦਤਾ ਉਹ ਜਿਹੜੇ ਮੁੰਡੇ ਨਾਲ ਮੈਨੂੰ ਸ਼ਿਕਾਇਤ ਹੈ ਉਹ ਮੁੰਡੇ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਹੈ ਉਸ ਮੁੰਡੇ ਦੀ ਮੇਰੇ ਕੋਲ ਫੋਟੋ ਹੈਗੀ ਆ ਮੈਨੂੰ ਉਹ ਵਾਲਾ ਮੁੰਡਾ ਪੇਸ਼ ਕਰਕੇ ਦਿੱਤਾ ਜਾਵੇ ਕਿ ਉਹ ਆ ਕੇ ਮੀਡੀਆ ਦੇ ਸਾਹਮਣੇ ਜਿੱਦਾਂ ਮੇਰਾ ਜਲੂਸ ਨਿਕਲਿਆ ਵਾ ਜਿੱਦਾਂ ਮੇਰੀ ਬਦਨਾਮੀ ਐ ਏਡੀ ਮੇਰੀ ਬਦਨਾਮੀ ਹੋਈ ਐ ਇਸ ਚੀਜ਼ ਬਦਲੇ ਤੇ ਜਿਹੜੇ ਹੋਈ ਮੇਰੀ ਬਦਨਾਮੀ ਕਿ ਮੈਨੂੰ ਪਤਾ ਲੱਗ ਗਿਆ ਕਿ ਕਿਹੜੇ ਖੜੇ ਨਾਲ ਤੇ ਕਿਹੜੇ ਨਹੀਂ ਖੜੇ ਠੀਕ ਆ ਚੰਗਾ ਹੋਇਆ ਚਲੋ ਜੋ ਵੀ ਹੈ ਉਸ ਤੋਂ ਬਾਅਦ ਜਿਹੜੀ ਮੇਰੀ ਸੈਲਫ ਰਿਸਪੈਕਟ ਤੇ ਜਿਹੜੀ ਜਿਹੜੀ ਮੇਰੀ ਗੱਲ ਸੀਗੀ ਜਿਹੜਾ ਮੇਰਾ ਮੁੱਦਾ ਅੱਜ ਵੀ ਉਹੀ ਹੈ ਕਿ ਉਹ ਬੰਦਾ ਕੈਮਰੇ ਦੇ ਮੂੰਹਰੇ ਆ ਕੇ ਨਕਾਬ ਢੱਕ ਕੇ ਨਾ ਆਵੇ ਜਿੱਦਾਂ ਮੈਂ ਸਾਹਮਣੇ ਆ ਰਹੀ ਹਾਂ ਨਾ ਉਹ ਮੁੰਡਾ ਸਾਹਮਣੇ ਆ ਕੇ ਇਹ ਬੋਲਦੇ ਕਿ ਚਲੋ ਜੀ ਹਾਂ ਮੈਂ ਹੀ ਸੀਗਾ ਉਹ ਜਿਹੜੀ ਆ ਗਲਤੀ ਕੀਤੀ ਬੇਸ਼ੱਕ ਮੇਰੇ ਤੋਂ ਸੌਰੀ ਉਹ ਨਾ ਮੰਗੇ ਲੇਕਿਨ ਇੱਕ ਵਾਰੀ ਆ ਜਾਵੇ ਉਹ ਮੰਨ ਲਵੇ ਜਿਹੜੇ ਮੁੰਡੇ ਦੀ ਮੈਂ ਤੁਹਾਨੂੰ ਹੁਣ ਫੋਟੋ ਦਿਖਾਉਂਗੀ ਮੇਰਾ ਫੋਨ ਕਿੱਥੇ ਗਿਆ ਤੁਸੀਂ ਮਰ ਹੁਣ ਅਕੇ ਕੀ ਅੱਜ ਤੱਕ ਤੁਸੀਂ ਕੱਟ ਕਰ ਲਿਆ ਵਾ ਅੱਗੇ ਕੀ ਹੁਣ ਤੁਸੀਂ ਸੋਚਿਆ ਕਿ ਕੀ ਪਲੈਨਿੰਗ ਹੈ ਵੱਡੀ ਤੁਸੀਂ ਨਾਲ ਨਾਲ ਗੱਲਬਾਤ ਕਰ ਬਕਾਇਦਾ ਐਸ ਐਚਓ ਸਾਹਿਬ ਨੇ ਮੈਨੂੰ ਫੋਟੋਆਂ ਭੇਜੀਆਂ ਉਹਨਾਂ ਦੀਆਂ ਕਿ ਤੁਸੀਂ ਪਛਾਣ ਕਰੋ ਇਹਨਾਂ ਦੀ